ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ 21, 22 ਅਤੇ 23 ਅਕਤੂਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਇਸ 3 ਦਿਨ ਦੀ ਗੱਲ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਇਸ 3 ਦਿਨਾਂ ਦੇ ਵਿੱਚ ਮੌਸਮੀ ਬਦਲਾਅ ਦੇਖਣ ਨੂੰ ਮਿਲ ਰਿਹਾ। ਖਾਸ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਤਾਂ ਸਵੇਰ ਦੇ ਵੇਲੇ ਠੰਡ ਦਾ ਅਹਿਸਾਸ ਜ਼ਿਆਦਾ ਹੋਣ ਵਾਲਾ ਹੈ। ਇਸ ਦੇ ਪਿੱਛੇ ਕੀ ਕਾਰਨ ਹੈ? ਇਸ ਦੇ ਪਿੱਛੇ ਕਾਰਨ ਇਹ ਹੈ ਕਿ ਇੱਕ ਬੱਦਲਵਾਈ ਆ ਰਹੀ ਹੈ, ਵੈਸਟਰਨ ਡਿਸਟਰਬੈਂਸ ਪਹਾੜੀ ਖੇਤਰਾਂ ਦੇ ਵਿੱਚ ਬਣਿਆ ਹੋਇਆ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਇਹ ਸਿਸਟਮ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਹਲਚਲ ਦੇਖਣ ਨੂੰ ਮਿਲੂਗੀ ਅਤੇ ਪੰਜਾਬ ਦੇ ਫਾਜ਼ਿਲਕਾ ਅਤੇ ਮਲੋਟ ਦੇ ਏਰੀਏ ਦੇ ਨੇੜੇ ਤੇੜੇ ਦੇ ਇਲਾਕੇ ਤੋਂ ਹੁੰਦੀ ਹੋਈ ਥੋੜ੍ਹੀ ਜਿਹੀ ਬਰਨਾਲੇ ਅਤੇ ਬਠਿੰਡੇ ਵੱਲ ਵੀ ਬੱਦਲਵਾਈ ਬਣੀ ਹੋਈ ਹੈ, ਜਿਹਦੇ ਸਿੱਟੇ ਵਜੋਂ ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਜਿਹੀ ਹਲਚਲ ਬੱਦਲਵਾਈ ਦੇ ਨਾਲ ਠੰਡ ਦੇ ਮਾਹੌਲ ਦੀ ਅਤੇ ਕਿਣਮਣ ਕਣੀ ਦੀ ਦੇਖਣ ਨੂੰ ਮਿਲ ਸਕਦੀ ਹੈ। ਕੋਈ ਤਗੜੀ ਉਮੀਦ ਨਹੀਂ ਹੈ, ਪਰ ਆਪਾਂ ਆਸ ਲਾ ਸਕਦੇ ਹਾਂ ਕਿ 5% ਚਾਂਸ ਹਨ ਕਿ ਇਹਨਾਂ ਇਲਾਕਿਆਂ ਦੇ ਵਿੱਚ ਸ਼ਾਇਦ ਬੂੰਦਾਬਾਂਦੀ ਵੀ ਹੋ ਸਕੇ ਅਤੇ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਬਣਦੀ ਹੋਈ ਸਾਨੂੰ ਦਿਖਾਈ ਦੇ ਰਹੀ ਹੈ। ਜਿਵੇਂ ਕਿ ਖਾਸ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਕਿਉਂਕਿ ਹਿਮਾਚਲ ਵਿੱਚ ਵੈਸਟਰਨ ਡਿਸਟਰਬੈਂਸ ਆਉਣ ਦੇ ਨਾਲ ਮੌਸਮੀ ਜਿਹੜਾ ਬਦਲਾਅ ਹੈ ਉਹ ਪੰਜਾਬ ਦੇ ਉੱਪਰ ਵੀ ਦੇਖਣ ਨੂੰ ਮਿਲੂਗਾ, ਤਾਪਮਾਨ ਘਟਦੇ ਹੋਏ ਦਿਖਾਈ ਦੇਣਗੇ। ਫਿਲਹਾਲ ਕੜਾਕੇ ਦੀ ਧੁੱਪ ਪੈ ਰਹੀ ਹੈ। ਐਵਰੇਜ ਤਾਪਮਾਨ ਜਿਹੜੇ ਨੇ ਦਿਨ ਦੇ ਸਮੇਂ 29 ਤੋਂ 31 ਡਿਗਰੀ ਦੇ ਵਿਚਕਾਰ ਵੇਰੀ ਕਰ ਰਹੇ ਨੇ। ਰਾਤ ਦੇ ਤਾਪਮਾਨ 18 ਤੋਂ 20 ਡਿਗਰੀ ਦੇ ਵਿਚਕਾਰ ਬਣੇ ਹੋਏ ਨੇ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਸਕਦੇ ਹੋ। ਅਗਰ ਚੈਨਲ 'ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਆਉਂਦੀ ਵੀਡੀਓ ਦੀ ਕੋਈ ਵੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰ ਸਕੋ, ਤਾਂ ਕਿ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਓਵਰਆਲ ਗੱਲ ਕੀਤੀ ਜਾਵੇ ਤਾਂ ਭਾਰਤ ਦੀ ਤੁਸੀਂ ਦੇਖੋਗੇ ਲਗਾਤਾਰ ਜਿਹੜੇ ਚੱਕਰਵਾਤੀ ਮਾਹੌਲ ਨੇ ਉਹ ਸਾਊਥ ਵਾਲੇ ਪਾਸੇ ਬਣੇ ਹੋਏ ਨੇ, ਅਰਬ ਸਾਗਰ ਵਿੱਚ, ਬੰਗਾਲ ਦੀ ਖਾੜੀ ਵਿੱਚ। ਆਉਂਦੇ ਦਿਨਾਂ ਵੱਲ ਇਹ ਪੰਜਾਬ ਵੱਲ, ਉੱਤਰੀ ਭਾਰਤ ਵੱਲ ਕੂਚ ਕਰਨਗੇ, ਜਿਨ੍ਹਾਂ ਦੀ ਥੋੜ੍ਹੀ ਬਹੁਤੀ ਹਲਚਲ ਜਿਹੜੀ ਆ ਉਹ ਦੇਖਣ ਨੂੰ ਮਿਲੂਗੀ ਮੱਧ ਭਾਰਤ ਤੱਕ, ਯਾਨੀ ਕਿ ਮੱਧ ਪ੍ਰਦੇਸ਼ ਤੱਕ, ਰਾਜਸਥਾਨ, ਗੁਜਰਾਤ ਤੱਕ। ਪੰਜਾਬ ਤੱਕ ਪਹੁੰਚਦੇ ਪਹੁੰਚਦੇ, ਕਿਉਂਕਿ ਇਸ ਨੂੰ ਇੱਕ ਤਰੀਕੇ ਨਾਲ ਆਪਾਂ ਕਹਿ ਲਈਏ ਕਿ ਹਿਮਾਲਿਆ ਪਰਬਤ ਦੀ ਮਾਰ ਪੈਂਦੀ ਹੈ, ਜਿਸ ਦੇ ਨਾਲ ਸਿਸਟਮ ਥੋੜ੍ਹੇ ਜਿਹੇ ਅੱਗੇ ਪਿੱਛੇ ਖਿਸਕ ਜਾਂਦੇ ਨੇ ਜਾਂ ਫਿਰ ਇਹ ਨੇਪਾਲ ਦੇ ਵੱਲ ਖਿਸਕ ਜਾਂਦੇ ਨੇ। ਪੰਜਾਬ ਵੱਲ ਸਿਸਟਮ ਉਦੋਂ ਹੀ ਪਹੁੰਚਦਾ ਜਦੋਂ ਇਹ ਰਾਜਸਥਾਨ ਦੇ ਵਿੱਚ ਪੂਰਨ ਤੌਰ 'ਤੇ ਐਕਟੀਵੇਟ ਹੁੰਦਾ ਹੈ ਜਾਂ ਫਿਰ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਅਰਬ ਸਾਗਰ ਤੋਂ ਘੁੰਮ ਕੇ ਆਉਂਦਾ ਹੈ। ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਇਹ ਐਕਟੀਵੇਟ ਹੋਵੇਗਾ, ਪਰ ਫਿਲਹਾਲ ਅਜਿਹੇ ਚਾਂਸ ਕਾਫੀ ਘੱਟ ਨੇ। ਨਵੰਬਰ ਦੇ ਆਉਂਦੇ ਦਿਨਾਂ ਦੇ ਵਿੱਚ, ਯਾਨੀ ਕਿ ਸ਼ੁਰੂਆਤੀ ਹਫ਼ਤੇ ਦੇ ਵਿੱਚ ਆਪਾਂ ਕਹਿ ਸਕਦੇ ਕਿ ਸ਼ਾਇਦ ਚਾਂਸ ਬਣ ਸਕਦੇ ਨੇ ਕਿ ਵਧੀਆ ਤਰੀਕੇ ਨਾਲ ਥੋੜ੍ਹਾ ਬਹੁਤਾ ਮੌਸਮੀ ਬਦਲਾਅ, ਮੀਂਹ ਵਰਗੇ ਹਲਚਲ ਹੋ ਸਕਣ। ਬਾਕੀ ਫਿਲਹਾਲ ਕੋਈ ਤਗੜੀ ਉਮੀਦ, ਕਿਸੇ ਤਰੀਕੇ ਦੇ ਚਾਂਸ ਬਣਦੇ ਹੋਏ ਸਾਨੂੰ ਜਿਹੜੇ ਦਿਖਾਈ ਨਹੀਂ ਦੇ ਰਹੇ ਆਉਂਦੇ 2-3 ਦਿਨਾਂ ਵਿੱਚ। ਨਵੰਬਰ ਦੇ ਸ਼ੁਰੂਆਤੀ ਦਿਨ, ਅਕਤੂਬਰ ਦੇ ਆਖਰੀ ਦਿਨ, ਯਾਨੀ ਕਿ 27 ਤਰੀਕ ਤੋਂ ਲੈ ਕੇ 7 ਤਰੀਕ ਅਗਰ ਨਵੰਬਰ ਦੀ ਗੱਲ ਕਰੀਏ ਤਾਂ ਥੋੜ੍ਹੀ ਬਹੁਤੀ ਹਲਚਲ ਕਿਣਮਣ ਕਣੀ ਦੀ ਹੋ ਸਕਦੀ ਹੈ।
ਜੋ ਕਿ ਅਕਸਰ ਹੀ ਪਿਛਲੇ ਸਾਲਾਂ ਦੇ ਵਿੱਚ ਇੱਕ ਨਾਰਮਲ ਰਿਕਾਰਡ ਦੇ ਵਾਂਗੂ ਦੇਖਿਆ ਗਿਆ ਹੈ ਕਿ ਅਕਸਰ ਹੀ ਪਿਛਲੇ ਸਾਲ ਵੀ ਜਾਂ ਉਸ ਤੋਂ ਪਿਛਲੇ ਸਾਲਾਂ ਦੇ ਵਿੱਚ ਵੀ ਥੋੜ੍ਹੀ ਬਹੁਤੀ ਬੂੰਦਾਬਾਂਦੀ ਇੱਕ ਅੱਧੀ ਝੱਟ ਪੰਜਾਬ ਦੇ ਵੱਖ-ਵੱਖ ਥਾਵਾਂ 'ਤੇ ਅਜਿਹੀ ਲੱਗ ਹੀ ਜਾਂਦੀ ਹੈ। ਬਾਕੀ ਇਸ ਤੋਂ ਇਲਾਵਾ ਕੋਈ ਤਗੜੀ ਕਾਰਵਾਈ ਦੀ ਉਮੀਦ ਨਹੀਂ ਹੈ। ਅਗਰ ਕੋਈ ਹਲਚਲ ਕਿਸੇ ਤਰੀਕੇ ਦੀ ਮੌਸਮ ਦੀ ਜਾਣਕਾਰੀ ਦੀ ਆਈ ਤਾਂ ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰਾਂਗੇ। ਇਹ 2-3 ਦਿਨ ਦੀ ਜਾਣਕਾਰੀ ਕਬੂਲ ਕਰਿਓ। ਮਿਲਦੇ ਹਾਂ ਜਲਦ। ਬਾਕੀ ਦਿਵਾਲੀ ਅਤੇ ਬੰਦੀਛੋੜ ਦੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।